ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ, ਦਿਨ ਹੈਗਾ ਜੀ ਅੱਜ ਸੋਮਵਾਰ ਦਾ ਤੇ ਟਾਈਮ ਜਿਹੜਾ ਹੁਣ ਹੋ ਗਿਆ ਜੀ 1:30 ਵੱਜ ਗਿਆ। ਤੇ ਆਪਾਂ ਸਵੇਰ ਦਾ ਵਲੌਗ ਨਹੀਂ ਸ਼ੁਰੂ ਕੀਤਾ ਸੀ, ਹੁਣ ਲੱਗਿਆ ਜੀ ਸ਼ੁਰੂ ਕਰਨ, ਕਿਉਂਕਿ ਅੱਜ ਮੌਸਮ ਖਰਾਬ ਸੀਗਾ ਤੇ ਸਵੇਰ ਤੋਂ ਕੋਈ ਵੀ ਵੀਡੀਓ ਨਹੀਂ ਬਣ ਪਾਈ। ਤੇ ਬਸ ਜਿਹੜੇ ਕੰਮ ਬਿਨਾਂ ਨਹੀਂ ਸਰਦਾ ਸੀ, ਓਨੇ ਕੁ ਕੰਮ ਹੀ ਖਤਮ ਕੀਤੇ ਆ, ਕਿਉਂਕਿ ਮੀਂਹ ਪੈ ਰਿਹਾ ਸੀਗਾ ਤੇ ਕੋਈ ਵੀ ਜ਼ਿਆਦਾ ਕੰਮ ਵੀ ਨਹੀਂ ਨਿਬੜਿਆ ਹੈਗਾ। ਕੱਪੜੇ ਵਗੈਰਾ ਵੀ ਨਹੀਂ ਧੁੱਪੇ, ਪੋਚੇ ਵੀ ਨਹੀਂ ਲੱਗੇ, ਝਾੜੂ ਇਕੱਲਾ ਲਾਇਆ ਸੀਗਾ ਮੈਂ ਅੱਜ। ਤੇ ਆਪਾਂ ਨਾ ਝਾੜੂ ਵਗੈਰਾ ਇਕੱਲਾ ਲਾਇਆ ਸੀਗਾ ਤੇ ਪੋਚੇ ਵਗੈਰਾ ਵੀ ਨਹੀਂ ਲੱਗੇ, ਕੱਪੜੇ ਵੀ ਨਹੀਂ ਧੁੱਪੇ। ਇੱਕ ਤਾਂ ਮੀਂਹ ਪੈ ਰਿਹਾ ਸੀਗਾ ਤੇ ਇੱਕ ਲਾਈਟ ਬੰਦ ਸੀਗੀ। ਤੇ ਬਾਕੀ ਅੱਜ ਤਾਂ ਪਸ਼ੂ ਵੀ ਵਿਚਾਰੇ ਅੰਦਰ ਹੀ ਖੜ੍ਹੇ ਨਹੀਂ ਹੈਗੇ ਸਵੇਰ ਦੇ, ਕਿਉਂਕਿ ਮੀਂਹ ਪੈ ਰਿਹਾ ਸੀਗਾ ਤੇ ਬਾਹਰ ਵੀ ਨਹੀਂ ਕੱਢੇ। ਹੁਣ ਮੀਂਹ ਹਟਿਆ ਤਾਂ ਇੰਨੀ ਜ਼ਿਆਦਾ ਹਵਾ ਤੇਜ਼ ਹੋ ਗਈ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ, ਹਵਾ ਇੰਨੀ ਜ਼ਿਆਦਾ ਤੇਜ਼ ਹੋ ਗਈ। ਤੇ ਹੁਣ ਟਾਈਮ ਜਿਹੜਾ 1:30 ਵੱਜ ਗਿਆ ਤੇ ਹੁਣ ਮੈਂ ਚਾਹ ਪੀ ਕੇ ਹਟੀ ਸੀਗੀ ਤੇ ਚਾਹ ਵਗੈਰਾ ਪੀਤੀ ਹੁਣ, ਤੇ ਹੁਣ ਚਾਹ ਪੀ ਕੇ ਹਟੀ ਹਾਂ। ਤੇ ਹੁਣ ਮੈਂ ਕਿਹਾ ਵੀ ਆਪਾਂ ਚੱਲਦੇ ਹਾਂ ਮੱਝਾਂ ਵਾਲੀ ਸਾਈਡ, ਕਿਉਂਕਿ ਮੱਝਾਂ ਸਵੇਰ ਦੀਆਂ ਅੰਦਰ ਹੀ ਨੇ। ਤੇ ਹੁਣ ਆਪਾਂ ਉਹਨਾਂ ਨੂੰ ਕੱਖ ਵਗੈਰਾ ਪਾ ਦਿੰਦੇ ਹਾਂ ਟਾਈਮ ਨਾਲ ਹੀ, ਕਿਉਂਕਿ ਮੌਸਮ ਖਰਾਬ ਹੁੰਦਾ ਤਾਂ ਜਦੋਂ ਮੌਸਮ ਖਰਾਬ ਹੁੰਦਾ ਉਦੋਂ ਪਸ਼ੂ ਡੰਗਰ ਸਾਂਭਣੇ ਬਹੁਤ ਔਖੇ ਲੱਗਦੇ ਨੇ, ਜਾਣੀ ਕਿ ਉਦੋਂ ਔਖੇ ਹੋ ਜਾਂਦੇ ਨੇ ਜੀ ਸਾਂਭਣੇ ਮੀਂਹ ਕਣੀ ਦੇ ਵਿੱਚ। ਤੇ ਹੁਣ ਆਪਾਂ ਉਹਨਾਂ ਨੂੰ ਜਲਦੀ ਜਲਦੀ ਪਾਣੀ ਧਾਣੀ ਪਿਆ ਕੇ ਤੇ ਕੱਖ ਵਗੈਰਾ ਪਾਉਂਦੇ ਹਾਂ ਤੇ ਉੱਧਰੋਂ ਪਹਿਲਾਂ ਕੰਮ ਨਿਬੇੜਦੇ ਹਾਂ, ਕਿਉਂਕਿ ਮੌਸਮ ਬਾਹਲਾ ਜ਼ਿਆਦਾ ਖਰਾਬ ਹੋ ਗਿਆ, ਫਿਰ ਲਾਈਟ ਬੰਦ ਹੋ ਗਈ ਤਾਂ ਫਿਰ ਔਖਾ ਹੋ ਜਾਊਗਾ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ ਸ਼ੁਰੂ। ਤੇ ਸਵੇਰ ਦਾ ਵਲੌਗ ਤਾਂ ਹੀ ਸ਼ੁਰੂ ਨਹੀਂ ਹੋਇਆ ਸੀਗਾ, ਯਾਨੀ ਕਿ ਤਾਂ ਹੀ ਵਲੌਗ ਨਹੀਂ ਬਣ ਪਾਇਆ ਸੀਗਾ, ਕਿਉਂਕਿ ਮੌਸਮ ਖਰਾਬ ਸੀਗਾ। ਤੇ ਹੁਣ ਆਪਾਂ ਜਿਹੜੇ ਆਪਣੇ ਕੰਮ ਧੰਦੇ ਰਹਿ ਗਏ ਉਹ ਕਰਦੇ ਹਾਂ ਤੇ ਚੱਲਦੇ ਹਾਂ ਜੀ ਪਹਿਲਾਂ ਆਪਾਂ ਮੱਝਾਂ ਵੱਲ। ਤੇ ਹੁਣ ਉੱਧਰੋਂ ਸਾਫ਼ ਸਫਾਈ ਕਰਕੇ ਤੇ ਉਹਨਾਂ ਨੂੰ ਕੱਖ ਵਗੈਰਾ ਪਾਉਂਦੇ ਹਾਂ, ਵਿਚਾਰੀਆਂ ਨੂੰ ਪਾਣੀ ਪਿਆਉਂਦੇ ਹਾਂ। ਸਵੇਰ ਦਾ ਪਾਣੀ ਵੀ ਨਹੀਂ ਪਿਆਇਆ ਸੀ ਕਿਉਂਕਿ ਲਾਈਟ ਬੰਦ ਸੀਗੀ ਤੇ ਫਿਰ ਠੰਡਾ ਪਾਣੀ ਤਾਂ ਨਹੀਂ ਪਿਆਇਆ ਜਾਂਦਾ। ਤੇ ਇੱਕ ਨਲਕਾ ਗੇੜ ਕੇ ਮੈਂ ਪਿਆ ਦੇਣਾ ਸੀਗਾ, ਪਰ ਮੀਂਹ ਪੈ ਰਿਹਾ ਸੀਗਾ, ਫਿਰ ਮੀਂਹ ਦੇ ਵਿੱਚ ਨਲਕੇ ਦੇ ਵਿੱਚ ਨਲਕਾ ਗੇੜਨਾ ਔਖਾ ਹੋ ਜਾਂਦਾ, ਕਿਉਂਕਿ ਜੇ ਗਰਮੀ ਹੁੰਦੀ ਫਿਰ ਤਾਂ ਚੱਲ ਆਪਾਂ ਭਿੱਜ ਵੀ ਜਾਂਦੇ ਤਾਂ ਵੀ ਸਰ ਜਾਂਦਾ, ਪਰ ਠੰਡ ਦੇ ਵਿੱਚ ਫਿਰ ਐਂ ਹੁੰਦਾ ਸੀ ਵੀ ਆਪ ਬਿਮਾਰ ਹੋਵਾਂਗੇ, ਤੇ ਤਾਂ ਕਰਕੇ। ਤੇ ਹੁਣ ਮੇਰੇ ਹੱਥ ਇੰਨੇ ਠੰਡੇ ਹੋ ਰਹੇ ਆ, ਫੋਨ ਵੀ ਹਿੱਲ ਰਿਹਾ। ਤੇ ਚਲੋ ਜੀ, ਹੁਣ ਮੈਂ ਕੰਮ ਧੰਦੇ ਕਰਦੀ ਹਾਂ ਆਪਣੇ ਤੇ ਕਰਦੇ ਹਾਂ ਜੀ ਆਪਾਂ ਵਲੌਗ ਸ਼ੁਰੂ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਰਿਕਵੈਸਟ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਆਪਣੇ ਕੰਮ ਧੰਦੇ ਸ਼ੁਰੂ ਤੇ ਵਲੌਗ ਦੇ ਨਾਲ ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਪਹਿਲਾਂ ਤੁਹਾਨੂੰ ਮੌਸਮ ਦਿਖਾਵਾਂ, ਇੰਨੀ ਤੇਜ਼ ਹਵਾ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਪਰ ਕੀ ਕਰੀਏ ਜੀ, ਮਜਬੂਰੀ ਹੈ, ਕੰਮ ਕਰਨੇ ਪੈਣੇ ਆ। ਤੇ ਜਦੋਂ ਇਸ ਤਰ੍ਹਾਂ ਦਾ ਮੌਸਮ ਹੁੰਦਾ ਉਦੋਂ ਲੱਗਦਾ ਵੀ ਪਸ਼ੂ ਨਾ ਹੋਣ ਤਾਂ ਚੰਗਾ ਹੈ, ਵਧੀਆ ਚੱਲ ਹੈ ਨਾ। ਤੇ ਪਰ ਕੀ ਕਰੀਏ ਜੀ, ਮਜਬੂਰੀ ਹੈ, ਜੇ ਨਹੀਂ ਰੱਖਦੇ ਤਾਂ ਹੋਰ ਕੋਈ ਕੰਮ ਵੀ ਨਹੀਂ ਹੈਗਾ ਹੈ ਨਾ, ਰੋਟੀ ਵੀ ਖਾਣੀ ਆ।
ਦੋ ਟਾਇਮ ਦੀ। ਤੇ ਨਹੀਂ ਕੋਈ ਕੰਮ ਹੈਗਾ ਜੀ, ਹੈ ਨਾ। ਜਿੰਨਾ ਟਾਈਮ ਗਰੀਬੀ ਰੱਬ ਨੇ ਕਿਸਮਤ ਦੇ ਵਿੱਚ ਲਿਖੀ, ਓਨਾ ਟਾਈਮ ਲੰਘਾਉਣੀ ਪੈਂਦੀ ਹੈ ਜੀ, ਕੀ ਕਰੀਏ। ਹੱਸ ਖੇਡ ਕੇ ਲੰਘਾ ਲਓ ਤਾਂ ਚੰਗੀ ਗੱਲ ਆ, ਜੇ ਰੋਈ ਜਾਵਾਂਗੇ ਸਾਰੀ ਦਿਹਾੜੀ ਤਾਂ ਫਿਰ ਵੀ ਕਿਸੇ ਨੇ ਖਾਣ ਨੂੰ ਨਹੀਂ ਦੇ ਕੇ ਜਾਣਾ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ। ਹੁਣ ਤੁਹਾਨੂੰ ਦਿਖਾਉਣੀ ਆ ਮੈਂ ਮੌਸਮ ਬੈਕ ਕੈਮਰਾ ਕਰਕੇ। ਕਿੰਨੀ ਤੇਜ਼ ਹਵਾ, ਉਹ ਇੰਨੀ ਤੇਜ਼ ਹਵਾ ਏ। ਤੇ ਹਲੇ ਜਦੋਂ ਬਾਹਰ ਨਿਕਲੇ ਉਦੋਂ ਦੇਖਿਓ ਕਿੰਨੀ ਜ਼ਿਆਦਾ ਹੁੰਦੀ। ਹਜੇ ਥੋੜ੍ਹੀ ਜਿਹੀ ਘਰਾਂ 'ਚ ਤਾਂ ਘੱਟ ਲੱਗਦੀ ਆ ਤੇ ਬਾਹਰ ਤਾਂ ਬਾਹਲੀ ਜ਼ਿਆਦਾ ਤੇਜ਼ ਲੱਗਦੀ ਆ। ਹੁਣ ਤਾਂ ਸਕੂਲ ਵਾਲਿਆਂ ਨੂੰ ਵੀ ਇੱਕ ਬੇਨਤੀ ਹੋਈ ਆ ਵੀ ਛੁੱਟੀਆਂ ਕਰ ਦੇਣ, ਵੈਸੇ ਠੰਡ ਹੋ ਗਈ ਬੱਚਿਆਂ ਨੂੰ। ਛੁੱਟੀਆਂ ਨਹੀਂ ਹੋਈਆਂ ਹਜੇ ਅਰਸ਼ ਨੂਰ ਹੋਰਾਂ ਨੂੰ, ਕਈ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੋ ਗਈਆਂ, ਪਰ ਨੂਰ ਨੂੰ ਛੁੱਟੀਆਂ ਨਹੀਂ ਹੋਈਆਂ। ਪਤਾ ਨਹੀਂ ਕੀ ਡਿੱਗੀ ਡੁੱਗੀ ਜਾਂਦਾ, ਕਾਹਦਾ ਖੜਕਾਟ ਪਈ ਜਾਂਦਾ, ਇੰਨੀ ਜ਼ਿਆਦਾ ਤੇਜ਼ ਹਵਾ ਹੈ। ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ ਸ਼ੁਰੂ। ਆਪਣੇ ਪੱਠੇ ਵੀ ਪਏ ਨੇ ਕੁਤਰਨ ਵਾਲੇ, ਹਲੇ ਹਰਾ ਵੀ ਕੁਤਰਨਾ ਹੈ। ਅੱਜ ਮੈਂ ਹਰਾ ਹੀ ਪਾਉਂਗੀ, ਸੰਨੀ ਵਗੈਰਾ ਨਹੀਂ ਕਰਨੀ ਅੱਜ ਮੱਝਾਂ ਨੂੰ। ਤੇ ਚਲੋ ਜੀ, ਕੁਤਰ ਲਈਏ ਆਪਾਂ ਪਹਿਲਾਂ ਪੱਠੇ। ਲਓ ਜੀ, ਇੰਨੇ ਕੱਪੜੇ ਸੀ, ਟੱਬ ਭਰ ਗਿਆ, ਕੱਪੜੇ ਵੀ ਧੋ ਲਏ, ਬੂਟ ਵਗੈਰਾ ਵੀ ਧੋ ਲਏ। ਤੇ ਤੁਸੀਂ ਮੇਰਾ ਹਾਲ ਦੇਖ ਲਓ, ਮੇਰੇ ਵੀ ਕੱਪੜੇ ਵਗੈਰਾ ਭਿੱਜ ਗਏ ਆ। ਜੀ ਆਪਾਂ ਹੁਣ ਕੱਪੜੇ ਜਿਹੜੇ ਧੋ ਕੇ ਆ ਗਈ ਹਾਂ ਮੈਂ, ਮੇਰੇ ਆਪ ਦੇ ਕੱਪੜੇ ਵੀ ਭਿੱਜ ਗਏ ਸਾਰੇ। ਤੇ ਟਾਈਮ ਜਿਹੜਾ 4:30 ਦਾ ਹੋ ਗਿਆ ਤੇ ਬਾਬਾ ਜੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਕਰਨ ਲੱਗ ਗਏ। ਤੇ ਹੁਣ ਮੈਂ ਜਲਦੀ ਜਲਦੀ ਜਾ ਕੇ ਪਹਿਲਾਂ ਧਾਰਾਂ ਕੱਢ ਕੇ ਆਉਣੀ ਆ ਤੇ ਫਿਰ ਬਣਾਉਣੀ ਆ ਸਬਜ਼ੀ। ਅੱਜ ਮੈਂ ਹੋ ਗਈ ਲੇਟ ਤੇ ਪਹਿਲਾਂ ਮੇਰਾ ਇਰਾਦਾ ਸੀਗਾ ਵੀ ਮੈਂ ਚਾਹ ਪੀ ਲਾਂ ਥੋੜ੍ਹੀ ਜਿਹੀ, ਕਿਉਂਕਿ ਕੱਪੜੇ ਧੋਂਦੀ ਨੂੰ ਬਾਅਦ 'ਚ ਹੁਣ ਮਨ ਜਿਹਾ ਕੀਤਾ ਵੀ ਚਾਹ ਪੀ ਲਾਂ। ਦੇਖਦੀ ਹਾਂ ਹੁਣ ਮੈਂ, ਪਰ ਮੈਂ ਪਹਿਲਾਂ ਧਾਰਾਂ ਕੱਢ ਕੇ ਆਉਣੀ ਆ, ਉਸ ਤੋਂ ਬਾਅਦ ਫਿਰ ਚਾਹ ਚੁ ਪੀਊਂਗੀ ਜੇ ਹੋਇਆ ਤਾਂ ਇਰਾਦਾ। ਤੇ ਮੈਂ ਤਾਂ ਚਾਹ ਹੀ ਪੀਊਂਗੀ, ਰੋਟੀ ਤਾਂ ਭਲਾ ਬਾਅਦ 'ਚ। ਐ ਤਾਂ ਹੁੰਦਾ ਵੀ ਇਸ ਟਾਈਮ 'ਤੇ ਚਾਹ ਪੀ ਕੇ ਤੇ ਫਿਰ ਰੋਟੀ ਦੀ ਭੁੱਖ ਮਰ ਜਾਂਦੀ ਆ, ਪਰ ਮੈਂ ਤਾਂ ਚਾਹ ਹੀ ਪੀਊਂਗੀ ਅੱਜ, ਰੋਟੀ ਨਹੀਂ ਖਾਂਦੀ। ਤੇ ਪਹਿਲਾਂ ਮੈਂ ਜਲਦੀ ਜਲਦੀ ਧਾਰਾਂ ਕੱਢ ਕੇ ਆਉਣੀ ਆ। ਤੇ ਕੱਪੜੇ ਮੈਂ ਧੋ ਤਾਂ ਲਏ ਆ, ਪਰ ਤਣੇ ਤੇ ਸੁੱਕਣੇ ਨਹੀਂ ਪਾਉਂਦੀ, ਕਿਉਂਕਿ ਹੁਣ ਤਾਂ ਟਾਈਮ ਹੀ ਗਿਆ। ਤੇ ਮੈਂ ਐਂ ਰੱਖ ਲੈਂਦੀ ਹਾਂ, ਸੁਬਾਹ ਪਾ ਦੂੰਗੀ ਸੁੱਕਣੇ। ਤੇ ਚਲੋ ਜੀ, ਹੁਣ ਮੈਂ ਧਾਰਾਂ ਵਗੈਰਾ ਕੱਢ ਕੇ ਤੇ ਫਿਰ ਬਣਾਉਣੀ ਆ ਸਬਜ਼ੀ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ।
ਲਓ ਜੀ, ਇੱਥੇ ਟਾਈਮ ਜਿਹੜਾ ਹੋ ਚੁੱਕਿਆ 5:15 ਦਾ ਤੇ ਮੈਂ ਆ ਗਈ ਸੀ ਰਸੋਈ ਦੇ ਵਿੱਚ। ਹੁਣ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ ਤੇ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਅੱਜ ਆਲੂ ਤੇ ਗਾਜਰਾਂ ਦੀ।
ਤੇ ਸਬਜ਼ੀ ਮੈਂ ਕੱਟ ਕੇ ਧੋ ਕੇ ਰੱਖ ਲਈ ਸੀਗੀ ਤੇ ਪਿਆਜ਼ ਵਗੈਰਾ, ਲਸਣ, ਅਦਰਕ ਕੱਟ ਲਿਆ ਸੀਗਾ ਤੇ ਹਰੀ ਮਿਰਚ ਰਹਿੰਦੀ ਸੀਗੀ ਤੇ ਹਰੀ ਮਿਰਚ ਮੈਂ ਹੁਣ ਕੱਟ ਰਹੀ ਹਾਂ, ਕਿਉਂਕਿ ਹਰੀ ਮਿਰਚ ਮੈਂ ਧੋ ਕੇ ਹੀ ਰੱਖੀ ਸੀ, ਕਿਉਂਕਿ ਨਾ ਆਲੂਆਂ ਦੇ ਵਿੱਚ ਸੀਗੀਆਂ ਮਿਰਚਾਂ। ਤੇ ਫਿਰ ਆਲੂ ਨਾ ਹੁਣ ਮਿੱਟੀ ਵਾਲੇ ਆਉਂਦੇ ਨੇ, ਜੇਕਰ ਉਹਨਾਂ ਨੂੰ ਧੋ ਕੇ ਰੱਖਦੇ ਹਾਂ ਤਾਂ ਫਿਰ ਉਹ ਖਰਾਬ ਹੋ ਜਾਂਦੇ ਆ ਤੇ ਜੇ ਇਸ ਤਰ੍ਹਾਂ ਰੱਖਦੇ ਆ ਹੈ ਨਾ ਤਾਂ ਫਿਰ ਸਾਰੀ ਟੋਕਰੀ ਜਿਹੜੀ ਗੰਦੀ ਹੋ ਜਾਂਦੀ ਹੈ ਮਿੱਟੀ ਦੇ ਨਾਲ। ਤੇ ਮੈਂ ਵੈਸੇ ਤਾਂ ਉਹਦੇ ਨਾਲ ਨਾ ਲਿਫਾਫੇ ਦੇ ਨਾਲ ਹੀ, ਯਾਨੀ ਕਿ ਪੰਨੇ ਦੇ ਨਾਲ ਹੀ ਸਾਫ਼ ਜਿਹੇ ਕਰਕੇ ਤੇ ਰੱਖ ਦਿੰਦੀ ਹੁੰਦੀ ਹਾਂ, ਵੀ ਉਸ ਤਰ੍ਹਾਂ ਧੋਂਦੀ ਨਹੀਂ ਹੈਗੀ। ਬਾਅਦ 'ਚ ਜਦੋਂ ਵੀ ਸਬਜ਼ੀ ਬਣਾਉਣ ਲੱਗੀ ਜਦ ਹੀ ਧੋਣੀ ਆ, ਪਹਿਲਾਂ ਵੀ ਸਾਰੇ ਇਕੱਠੇ ਧੋ ਕੇ ਨਹੀਂ ਰੱਖਦੀ ਹੈਗੀ, ਕਿਉਂਕਿ ਜੇ ਉਹਨਾਂ ਨੂੰ ਇਕੱਠਿਆਂ ਨੂੰ ਸਾਫ਼ ਕਰਕੇ ਰੱਖ ਲਈਏ ਤਾਂ ਫਿਰ ਹੁਣ ਉਹ ਨਾ ਹੋਰ ਹੀ ਹੋ ਜਾਂਦੇ, ਜਿਵੇਂ ਨਾ ਬੁੱਢੇ ਜਿਹੇ ਹੋ ਜਾਂਦੇ ਆਲੂ, ਇਸ ਤਰ੍ਹਾਂ ਬਣ ਜਾਂਦੇ ਉੱਪਰੋਂ ਹੋਰ ਹੀ ਤੇ ਜਲਦੀ ਖਰਾਬ ਹੋ ਜਾਂਦੇ ਆ। ਤੇ ਲਓ ਜੀ, ਹੁਣ ਆਪਾਂ ਇੱਥੇ ਲਾ ਲੈਂਦੇ ਹਾਂ ਸਬਜ਼ੀ ਨੂੰ ਤੜਕਾ। ਤੇ ਸਬਜ਼ੀ ਤੇਲ ਗਰਮ ਹੋ ਗਿਆ ਸੀਗਾ ਤੇ ਆਪਾਂ ਇਹਦੇ ਵਿੱਚ ਕੱਟਿਆ ਹੋਇਆ, ਸੌਰੀ, ਕੁੱਟਿਆ ਹੋਇਆ ਪਿਆਜ਼, ਅਦਰਕ, ਲਸਣ, ਹਰੀ ਮਿਰਚ ਹੈ ਨਾ ਬਰੀਕ ਕੱਟ ਲਈ ਸੀਗੀ। ਸਾਰਾ ਸਮਾਨ ਜਿਹੜਾ ਕਰ ਦਿੰਦੇ ਹਾਂ ਜੀ ਆਪਾਂ ਤੇਲ ਦੇ ਵਿੱਚ ਪਾ ਦਿੰਦੇ ਹਾਂ। ਜੀਰਾ ਪਾ ਲਿਆ ਸੀਗਾ, ਜੀਰਾ ਭੁੱਜ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹ ਸਾਰਾ ਸਮਾਨ ਯਾਨੀ ਕਿ ਮਸਾਲਾ ਭੁੰਨ ਲੈਂਦੇ ਹਾਂ ਤੇ ਫਿਰ ਮਸਾਲਾ ਭੁੰਨ ਕੇ ਤੇ ਆਪਾਂ ਵਿੱਚ ਪਾ ਦਾਂਗੇ ਜੀ ਆਲੂ ਤੇ ਗਾਜਰਾਂ ਤੇ ਆਪਣੀ ਸਬਜ਼ੀ ਜਿਹੜੀ ਇੱਥੇ ਬਣੀ ਜਾਊਗੀ ਤੇ ਆਪਾਂ ਆਪਣੇ ਜਿਹੜੇ ਅਗਲੇ ਕੰਮ ਧੰਦੇ ਜਿਹੜੇ ਰਹਿ ਗਏ, ਉਹ ਛੋਟੇ ਛੋਟੇ ਕੰਮ ਜਿਹੜੇ ਉਹ ਕਰ ਲੈਂਦੇ ਆ। ਤੇ ਆਟਾ ਵਗੈਰਾ ਗੁੰਨਣ ਵਾਲਾ ਪਿਆ ਹਲੇ, ਦੁੱਧ ਗਰਮ ਕਰਨ ਵਾਸਤੇ, ਦੁੱਧ ਵੈਸੇ ਮੈਂ ਕੱਢ ਲਿਆ ਚਲੋ, ਤੇ ਦੁੱਧ ਗਰਮ ਕਰਨਾ ਹਜੇ, ਮਲਾਈ ਵਗੈਰਾ ਲਾਉਣੀ ਹੈਗੀ ਆ ਦੁੱਧ ਦੇ ਉੱਪਰੋਂ ਸਵੇਰ ਵਾਲੇ ਤੋਂ। ਤੇ ਆਪਾਂ ਸਾਰਾ ਜਾਣੀ ਕਿ ਭਾਂਡੇ ਵਗੈਰਾ ਸਾਫ਼ ਕਰ ਲਾਂਗੇ ਦੁੱਧ ਵਾਲੇ। ਤੇ ਪਹਿਲਾਂ ਸਬਜ਼ੀ ਨੂੰ ਤੜਕਾ ਲਾਉਣ ਤਾਂ ਲੱਗ ਗਈ, ਮੈਂ ਕਿਹਾ ਚੱਲ ਸਬਜ਼ੀ ਬਣੀ ਜਾਊਗੀ ਤੇ ਜਦ ਤੱਕ ਮੈਂ ਆਪਦਾ ਜਿਹੜਾ ਦੁੱਧ ਵਾ ਉਹ ਸਾਂਭ ਲੂੰਗੀ ਤੇ ਸਬਜ਼ੀ ਬਣੀ ਜਾਊਗੀ। ਜੇਕਰ ਪਹਿਲਾਂ ਮੈਂ ਉੱਧਰ ਲੱਗ ਜਾਂਦੀ ਫਿਰ ਸਬਜ਼ੀ ਨੂੰ ਲੇਟ ਹੋ ਜਾਣਾ ਸੀਗਾ। ਤੇ ਸਬਜ਼ੀ ਚਲੋ ਹੁਣ ਇੱਥੇ ਬਣ ਜਾਊਗੀ, ਆਪਾਂ ਆਪਦੇ ਕੰਮ ਧੰਦੇ ਜਿਹੜੇ ਉਹ ਕਰ ਲੈਂਦੇ ਹਾਂ ਦੂਸਰੇ। ਤੇ ਆਟਾ ਵਗੈਰਾ ਗੁੰਨ ਕੇ ਰੱਖਦੇ ਹਾਂ, ਫਿਰ ਬਸ ਰੋਟੀ ਬਣਾ ਲਾਂਗੇ। ਤੇ ਉੱਧਰੋਂ ਤਾਂ ਜਿਹੜਾ ਪਸ਼ੂਆਂ ਵੱਲੋਂ ਰਹਿ ਗਿਆ ਜੀ ਆਪਣਾ ਸੁੱਕ ਦਾ ਕੰਮ, ਸੁੱਕ ਪਾਉਣ ਵਾਲੀ ਰਹਿ ਗਈ। ਤੇ ਕਿਉਂਕਿ ਉੱਧਰੋਂ ਵੈਸੇ ਤਾਂ ਸਾਫ਼ ਕਰਤਾ ਸੀ, ਪਰ ਹੁਣ ਦੁਬਾਰਾ ਹੋਰ ਸੁੱਕ ਪਾ ਦਿਆਂਗੇ ਵੀ ਠੰਡ ਆ, ਫਿਰ ਥੱਲੋਂ ਫਰਸ਼ ਤੋਂ ਠਾਰੀ ਚੜ੍ਹਦੀ ਆ ਪਸ਼ੂ ਨੂੰ ਵੀ। ਤੇ ਲਓ ਜੀ, ਇੱਥੇ ਹੋ ਚੁੱਕਿਆ ਜੀ ਨੈਕਸਟ ਮਾਰਨਿੰਗ, ਅਗਲੇ ਦਿਨ ਦੀ ਸਵੇਰ ਦਾ ਟਾਈਮ ਹੈ। ਇੱਥੇ ਹੋਊਗਾ ਟਾਈਮ ਜਿਹੜਾ ਜੀ 10 ਵਜੇ ਦਾ, ਯਾਨੀ ਕਿ ਮੰਗਲਵਾਰ ਦਾ ਦਿਨ ਆ ਤੇ 10 ਵਜੇ ਦਾ ਟਾਈਮ ਆ। ਤੇ ਮੈਂ ਥੋੜ੍ਹਾ ਜਿਹਾ ਸਮਾਨ ਦੀ ਕਰਨੀ ਸੀ ਸੈਟਿੰਗ। ਤੇ ਹਾਂਜੀ, ਆਪਾਂ ਸਮਾਨ ਦੀ ਲੱਗੇ ਸੀ ਥੋੜ੍ਹੀ ਜਿਹੀ ਸੈਟਿੰਗ ਕਰਨ, ਕਿਉਂਕਿ ਸਮਾਨ ਬਸ ਇਸ ਤਰ੍ਹਾਂ ਮੈਨੂੰ ਆਦਤ ਹੀ ਬਣੀ ਹੋਈ ਹੈ ਵੀ ਮੈਂ ਥੋੜ੍ਹੇ ਟਾਈਮ ਤੱਕ ਮੈਨੂੰ ਮੇਰਾ ਆਪਦਾ ਹੀ ਮਨ ਚੱਕ ਜਾਂਦਾ ਵੀ ਹੈ ਨਾ ਸਮਾਨ ਜਿਹਾ ਵੀ ਇੱਕੋ ਜਗ੍ਹਾ 'ਤੇ ਪਿਆ ਰਵੇ ਹੈ ਨਾ। ਤੇ ਤਾਂ ਕਰਕੇ ਮੈਂ ਕਿਹਾ ਵੀ ਆਪਾਂ ਇਹਨੂੰ ਥੋੜ੍ਹਾ ਜਿਹਾ ਅਦਲਾ ਬਦਲੀ ਜਿਹੀ ਕਰਦੇ ਹਾਂ ਸਮਾਨ ਦੀ।
ਤੇ ਇੱਕ ਇਸ ਤਰ੍ਹਾਂ ਮੈਨੂੰ ਜਗ੍ਹਾ ਘੱਟ ਲੱਗ ਰਹੀ ਸੀ, ਕਮਰੇ ਨਾ ਵੀ ਭਰੇ ਭਰੇ ਜਿਹੇ ਲੱਗੀ ਜਾਂਦੇ ਸੀਗੇ, ਵੀ ਜਗ੍ਹਾ ਜਿਹੀ ਮਿਲਦੀ ਨਹੀਂ ਸੀਗੀ। ਅਤੇ ਨਾਲੇ ਇਸ ਤਰ੍ਹਾਂ ਹੁੰਦਾ ਵੀ ਜਦੋਂ ਆਪਾਂ ਸਮਾਨ ਹਟਾ ਕੇ ਅਤੇ ਦੂਸਰੀ ਸਾਈਡ ਕਰਦੇ, ਨਾਲੇ ਨੀਚੋਂ ਫਰਸ਼ ਦੀ ਸਾਫ਼ ਜਿਹੜੀ ਸਫਾਈ ਹੋ ਜਾਂਦੀ ਹੈ ਨਾ, ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਅਤੇ ਹੁਣ ਇੱਥੇ ਵੈਸੇ ਤਾਂ ਬਹੁਤ ਖਲਾਰਾ ਪਿਆ ਹੋਇਆ ਅਤੇ ਪਰ ਆਪਾਂ ਇਹਨੂੰ ਹੌਲੀ ਹੌਲੀ ਚੱਕ ਕੇ ਸੈੱਟ ਕਰਦੇ ਹਾਂ, ਸੈੱਟ ਕਰ ਦਿੰਦੇ ਹਾਂ ਸਾਰਾ ਸਮਾਨ। ਜਿਵੇਂ ਮੰਨ ਕੇ ਚਲੋ ਜਿਹੜੀ ਚੀਜ਼ ਇੱਥੇ ਲਗਾਉਣੀ ਆ, ਅਤੇ ਇੱਧਰੋਂ ਹੁਣ ਮੈਂ ਅਲਮਾਰੀ ਇੱਧਰਲੀ ਸਾਈਡ ਕੀਤੀ ਸੀ ਅਤੇ ਉੱਧਰੋਂ ਨੀਚੋਂ ਮੈਂ ਝਾੜੂ ਵੀ ਲਗਾ ਲਿਆ, ਕਿਉਂਕਿ ਨੀਚੇ ਨਾ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ ਵੀ ਆਪਾਂ ਹੈ ਨਾ, ਅਤੇ ਪਰ ਫਿਰ ਵੀ ਜਿੱਥੇ ਸਮਾਨ ਹੁੰਦਾ, ਜਿਵੇਂ ਹੁਣ ਜਿਹੜਾ ਕੋਈ ਭਾਰੀ ਸਮਾਨ ਹੁੰਦਾ ਅਤੇ ਉਹ ਤਾਂ ਹਰ ਰੋਜ਼ ਚੱਕ ਕੇ ਵੀ ਝਾੜੂ ਪੋਚਾ ਉੱਥੋਂ ਲੱਗਦਾ ਨਹੀਂ ਹੈਗਾ ਅਤੇ ਉੱਥੇ ਫਿਰ ਜ਼ਿਆਦਾ ਖਲਾਰਾ ਜਿਹਾ ਹੋ ਜਾਂਦਾ। ਅਤੇ ਆਪਾਂ ਸਮਾਨ ਜਿਹੜਾ ਸਾਰਾ ਜਾਣੀ ਕਿ ਉੱਧਰੋਂ ਸੈੱਟ ਕਰਕੇ ਅਤੇ ਝਾੜੂ ਕੱਢ ਲਿਆ ਸੀ। ਬਸ ਹੁਣ ਇੱਥੋਂ ਵੀ ਝਾੜੂ ਕੱਢ ਦਿੰਦੇ ਹਾਂ, ਕਿਉਂਕਿ ਦੁਬਾਰਾ ਇੱਕ ਵਾਰੀ ਤਾਂ ਨਾਲੋਂ ਨਾਲ ਜਿਵੇਂ ਝਾੜੂ ਨਿਕਲ ਹੀ ਜਾਂਦਾ, ਪਰ ਬਾਅਦ ਵਿੱਚ ਦੁਬਾਰਾ ਫਿਰ ਸਾਰਾ ਪ੍ਰੋਪਰ ਝਾੜੂ ਲਗਾਇਆ ਵੀ ਇਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਵੀ ਜਾਣੀ ਕਿ ਵਧੀਆ ਸਾਫ਼ ਹੋ ਜਾਂਦਾ। ਅਤੇ ਜਿੰਨਾ ਹੀ ਝਾੜੂ ਚੱਜ ਨਾਲ ਲੱਗਿਆ ਹੋਵੇ ਜਾਣੀ ਕਿ ਹੈ ਨਾ, ਅਤੇ ਉਨਾ ਹੀ ਪੋਚੇ 'ਤੇ ਟਾਈਮ ਘੱਟ ਲੱਗਦਾ। ਅਤੇ ਆਪਾਂ ਇੱਥੇ ਹੁਣ ਝਾੜੂ ਕੱਢ ਕੇ ਅਤੇ ਉਸ ਤੋਂ ਬਾਅਦ ਲਾਵਾਂਗੇ ਪੋਚਾ। ਅਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਸਮਾਨ ਦੀ ਜਿਹੜੀ ਸੈਟਿੰਗ ਆ ਉਹ ਕੀਤੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣੀ ਹੈ ਇਸ ਰੂਮ ਦੀ ਸੈਟਿੰਗ ਕੀਤੀ ਆ। ਜਾਣੀ ਕਿ ਜਿਹੜੀ ਪੇਟੀ ਸੀ ਉੱਧਰਲੀ ਸਾਈਡ ਨੂੰ ਕਰਤੀ, ਅਲਮਾਰੀ ਕਰਤੀ ਇੱਧਰਲੀ ਸਾਈਡ, ਜਿਹੜਾ ਪ੍ਰੈਸ ਟੇਬਲ ਸੀਗਾ ਉਹ ਵੀ ਇਸ ਰੂਮ ਦੇ ਵਿੱਚ ਕਰਤਾ ਇੱਧਰਲੀ ਸਾਈਡ।
ਅਤੇ ਹਾਂਜੀ, ਇਸ ਤੋਂ ਬਾਅਦ ਆਪਣਾ ਇੱਧਰ ਆ ਗਿਆ ਜੀ ਪੂਜਾ ਰੂਮ। ਅਤੇ ਇਸ ਰੂਮ ਦੇ ਵਿੱਚ ਸਿਰਫ ਇੱਕ ਮਸ਼ੀਨ ਰੱਖੀ ਹੋਈ ਹੈ ਜੀ ਮੇਜ਼ 'ਤੇ, ਜਾਂ ਕੂਲਰ ਰੱਖਿਆ ਹੋਇਆ, ਇਨਵੇਟਰ ਪਹਿਲਾਂ ਤੋਂ ਹੀ ਪਿਆ ਸੀਗਾ ਅਤੇ ਪੱਥਰ ਵੀ ਇੱਥੇ ਪਹਿਲਾਂ ਤੋਂ ਹੀ ਪਿਆ ਸੀਗਾ। ਜਾਣੀ ਕਿ ਟਿੱਕੀਆਂ ਟਾਈਲਾਂ ਪਈਆਂ ਹੋਈਆਂ ਜੀ, ਹਜੇ ਲਗਾਉਣੀਆਂ ਨੇ। ਅਤੇ ਬਾਕੀ ਸਾਰਾ ਰੂਮ ਜਿਹੜਾ ਖਾਲੀ ਹੋ ਗਿਆ, ਇਹ ਵਧੀਆ ਸਾਫ਼ ਹੋ ਗਿਆ।
ਇਹ ਬੈੱਡ ਸੋਹਣਾ ਲੱਗਦਾ ਜੀ। ਇਹ ਬੈੱਡ ਨਹੀਂ ਗਾ ਹੈਗਾ, ਇਹ ਬੈੱਡ ਵਾਸਤੇ ਸਿੰਗਲ ਬੈੱਡ ਸੀਗਾ, ਪਰ ਮੈਂ ਡਬਲ ਬੈੱਡ ਬਣਾ ਲਿਆ। ਅਤੇ ਤੁਸੀਂ ਦੱਸਿਓ ਜੀ ਸੋਹਣਾ ਲੱਗਦਾ ਇਸ ਰੂਮ ਦੇ ਵਿੱਚ, ਇਸ ਰੂਮ ਦੀ ਲੁੱਕ। ਹਾਂਜੀ, ਆਪਾਂ ਇਸ ਰੂਮ ਦੀ ਵੀ ਥੋੜ੍ਹੀ ਜਿਹੀ ਸੈਟਿੰਗ ਕੀਤੀ, ਯਾਨੀ ਕਿ ਸੋਫੇ ਆਪਾਂ ਇੱਧਰਲੀ ਸਾਈਡ ਕਰ ਦਿੱਤੇ, ਇਹ ਵਾਲਾ ਇੱਧਰਲੀ ਸਾਈਡ ਕਰਤਾ, ਜਿਹੜੇ ਸਿੰਗਲ ਸੀਗੇ ਦੋਨੋਂ ਉਹ ਵੀ ਉੱਧਰਲੀ ਸਾਈਡ ਕਰਤੇ, ਠੀਕ ਆ। ਇਸ ਤਰ੍ਹਾਂ ਮੇਜ਼ ਆ ਗਿਆ। ਇਹ ਤਾਂ ਫੱਟੀ ਐਵੇਂ ਆਸ਼ਨੂਰ ਨੇ ਰੱਖ ਦਿੱਤੀ, ਇਹ ਤਾਂ ਮੈਂ ਚੱਕੂੰਗੀ। ਅਤੇ ਹੁਣ ਇੱਧਰਲੀ ਸਾਈਡ ਦੇਖੋ ਕਿੰਨੀ ਜਗ੍ਹਾ ਖੁੱਲ੍ਹ ਗਈ। ਹੁਣ ਇੱਧਰ ਜਿੱਦਾਂ ਬਾਹਰੋਂ ਬਾਰੀਆਂ ਵਗੈਰਾ ਖੋਲ੍ਹਣੀਆਂ, ਪਰਦੇ ਚੱਕਣੇ ਸੌਖੇ ਹੋ ਗਏ। ਅੱਗੇ ਉੱਧਰਲੀ ਸਾਈਡ ਨੂੰ ਜ਼ਿਆਦਾ ਸੀ। ਅਤੇ ਨਾਲੇ ਸਾਹਮਣੇ ਧੁੱਪ ਪੈਂਦੀ ਹੈ ਇੱਧਰ, ਸਾਹਮਣੇ ਧੁੱਪੇ ਬੈਠਣਾ ਵੀ ਠੰਡ ਆ, ਹੁਣ ਧੁੱਪੇ ਬੈਠਣ ਨੂੰ ਹੀ ਦਿਲ ਕਰਦਾ ਹੈ ਨਾ। ਅਤੇ ਇੱਧਰ ਵਧੀਆ ਬਹੁਤ ਸੋਹਣੀ ਧੁੱਪ ਲੱਗਦੀ ਹੈ, ਦੇਖੋ ਤੁਹਾਨੂੰ ਧੁੱਪ ਦਿਸ ਰਹੀ ਹੋਣੀ ਆ। ਅਤੇ ਟਾਈਮ 1:30 ਵੱਜ ਗਿਆ ਅਤੇ 1:30 ਵਜੇ ਇੱਥੇ ਪੂਰੀ ਧੁੱਪ ਦਿਖਦੀ ਹੈ ਸਾਹਮਣੇ। ਤਾਂ ਇਹਨੂੰ ਇੱਧਰਲੀ ਸਾਈਡ ਕਰਤਾ ਜੀ ਮੈਂ।
ਠੀਕ ਹੈ ਜੀ। ਇਸ ਰੂਮ ਦੀ ਤਾਂ ਕੁਛ ਵੀ ਸੈਟਿੰਗ ਆਪਾਂ ਚੇਂਜ ਨਹੀਂ ਕੀਤੀ। ਇੱਧਰ ਤਾਂ ਬੈੱਡ ਉਸ ਤਰ੍ਹਾਂ ਹੀ ਆ, ਕਿਉਂਕਿ ਇਹ ਹੋਰ ਕਿਸੇ ਸਾਈਡ ਬੈੱਡ ਸੂਤ ਨਹੀਂ ਆਉਣੇ ਹੈਗੇ, ਇਹ ਤਾਂ ਇੱਧਰ ਹੀ ਰਹਿਣਗੇ। ਕਿਉਂਕਿ ਜੇ ਇੱਧਰਲੀ ਸਾਈਡ ਕਰੂੰਗੀ ਮੈਂ ਬੈੱਡ, ਸੋਚਦੀ ਸੀਗੀ, ਪਰ ਜੇ ਮੈਂ ਬੈੱਡ ਇੱਧਰਲੀ ਸਾਈਡ ਲਗਾਉਂਗੀ ਤਾਂ ਫਿਰ ਇੱਧਰਲੀਆਂ ਬਾਰੀਆਂ ਵਗੈਰਾ ਨਹੀਂ ਖੁੱਲ੍ਹਣੀਆਂ, ਵਿੱਚ ਪਰਦੇ ਵਗੈਰਾ ਆਉਣਗੇ। ਤੇ ਜੇ ਇੱਧਰਲੀ ਸਾਈਡ ਲਾਉਂਗੀ ਤਾਂ ਇੱਧਰ ਇਹ ਵਾਲੀਆਂ ਬਾਰੀਆਂ ਹੋ ਗਈਆਂ, ਤੇ ਇੱਧਰ ਲਾਉਂਗੀ ਤਾਂ ਇੱਧਰ ਵੀ ਬਾਰ ਹੈਗਾ ਜੀ ਆਪਣਾ, ਬੈਕ ਸਾਈਡ ਨੂੰ ਜਾਂਦਾ ਹੈ ਨਾ, ਤਾਂ ਇੱਧਰ ਵੀ ਫਿਰ ਬਾਰ ਆ ਗਿਆ ਹੈ ਨਾ। ਤਾਂ ਕਰਕੇ ਫਿਰ ਇਹਦੀ ਤਾਂ ਇੱਧਰ ਠੀਕ ਆ ਜਗ੍ਹਾ, ਇਹ ਤਾਂ ਇੱਕ ਸਾਈਡ 'ਤੇ ਹੈਗਾ। ਬਾਕੀ ਜਦੋਂ ਗਰਮੀ ਆ ਗਈ, ਉਦੋਂ ਆਪਾਂ ਇਹਦੀ ਸੈਟਿੰਗ ਥੋੜ੍ਹੀ ਜਿਹੀ ਕਰ ਲਾਂਗੇ, ਕਿਉਂਕਿ ਏਸੀ ਦੇ ਅਕੋਰਡਿੰਗ। ਤੇ ਬਾਕੀ ਚਲੋ ਸਾਰਾ ਇਹ ਤਾਂ ਸੈੱਟ ਹੀ ਆ, ਇਹਨੂੰ ਆਪਾਂ ਕੁਛ ਵੀ ਨਹੀਂ ਕੀਤਾ, ਇਹ ਸੇਮ। ਤੇ ਲਓ ਜੀ, ਇਹ ਵਾਲਾ ਬੈੱਡ ਬਸ ਆਪਾਂ ਕੀਤਾ ਥੋੜ੍ਹਾ ਜਿਹਾ ਸੈਟਿੰਗ, ਬਸ ਇਸ ਤਰ੍ਹਾਂ ਹੀ ਆ। ਤੇ ਕਿਚਨ ਦੀ ਹਜੇ ਮੈਂ ਸਾਫ਼ ਸਫਾਈ ਕਰਨੀ ਹੈਗੀ ਆ। ਤੇ ਕਿਚਨ ਤੋਂ ਜਿਹੜੀ ਫਰਿੱਜ ਸੀ, ਉਹ ਆਪਾਂ ਕਰਤੀ ਇਸ ਸਾਈਡ। ਤੇ ਇੱਧਰ ਬਾਹਰਲਾ ਜਿਹੜਾ ਖੁੱਲ੍ਹਦਾ ਹੀ ਹੈ ਕਿ ਰਸੋਈ ਦਾ, ਮੇਰੇ ਭਾਂਡੇ ਪਏ ਆ ਅੱਜ ਸਾਫ਼ ਕਰਨ ਵਾਲੇ। ਤੇ ਆਪਾਂ ਹਾਂਜੀ ਇੱਧਰਲੀ ਸਾਈਡ ਕਰਤਾ, ਤੇ ਇੱਧਰ ਬਸ ਉਹੀ ਬੈੱਡ ਤੇ ਸਾਰੀ ਆਪਣਾ ਜਿਹੜਾ ਹੁਣ ਇੱਧਰ ਨੂੰ ਥੋੜ੍ਹੀ ਜਿਹੀ ਨਾ ਵਿੱਥ, ਹੁਣ ਇੱਧਰੋਂ ਵੀ ਜਗ੍ਹਾ ਰਹਿ ਗਈ ਤੇ ਇਸ ਤਰ੍ਹਾਂ ਪਰਦੇ ਵਗੈਰਾ ਵੀ ਇਕੱਠੇ ਹੋ ਜਾਂਦੇ ਆ। ਇੱਧਰੋਂ ਜਗ੍ਹਾ ਵੀ ਰਹਿ ਗਈ ਤੇ ਬੈੱਡ ਵੀ ਡਬਲ ਬਣ ਗਿਆ। ਤੇ ਜੇ ਤੂੰ ਬੈੱਡ ਤੇ ਜਿਵੇਂ ਦਿਨੇ ਕਈ ਵਾਰੀ ਹਨਾ ਤੇ ਹੁੰਦਾ ਵੀ, ਕਿਉਂਕਿ ਬੈੱਡਰੂਮ ਦੇ ਵਿੱਚ ਧੁੱਪ ਨਹੀਂ ਜਾਂਦੀ ਹੈਗੀ, ਤਾਂ ਕਰਕੇ ਫਿਰ ਆਪਾਂ ਉੱਧਰੋਂ ਪਰਦੇ ਚੱਕ ਕੇ ਇੱਥੇ ਇਹ ਵਾਲਾ ਬੈੱਡ ਹੋ ਗਿਆ ਤੇ ਦਿਨੇ ਇੱਥੇ ਬੈਠਾ ਜਾ। ਤੇ ਹਾਂਜੀ ਲਓ ਜੀ, ਇਹ ਸੀਗੀ ਆਪਣੇ ਸਮਾਨ ਦੀ, ਸਾਰੇ ਰੂਮ ਦੀ ਜਿਹੜੀ ਸੈਟਿੰਗ ਥੋੜ੍ਹੀ ਬਹੁਤੀ ਕੀਤੀ ਸੀਗੀ, ਆਪਾਂ ਤੁਹਾਨੂੰ ਦੱਸੀ ਆ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿਸ ਤਰ੍ਹਾਂ ਲੱਗੀ ਤੁਹਾਨੂੰ। ਪਹਿਲਾਂ ਵਧੀਆ ਲੱਗਦੇ ਸੀ ਆਪਣੇ ਰੂਮ ਜਾਂ ਹੁਣ ਵਧੀਆ ਲੱਗ ਰਹੇ ਨੇ, ਹਨਾ? ਪਹਿਲਾਂ ਘਰ ਵਧੀਆ ਲੱਗਦਾ ਸੀ ਜਾਂ ਹੁਣ ਲੱਗਦਾ ਸੀਗਾ? ਤੇ ਹੁਣ ਮੈਂ ਲਗਾਉਣੀ ਆ ਪੋਚੇ, ਪੋਚੇ ਲਾਉਣ ਵਾਲੇ ਬਾਕੀ ਵਾਲੇ। ਤੇ ਬਾਕੀ ਝਾੜੂ ਵਗੈਰਾ ਕੱਢ ਕੇ ਸਮਾਨ ਸੈੱਟ ਕਰ ਲਿਆ, ਪਰ ਹੁਣ ਮੈਂ ਪੋਚੇ ਲਗਾਉਣੀ ਆ, 1:30 ਵੱਜ ਗਿਆ। ਤੇ ਫਿਰ ਉਸ ਤੋਂ ਬਾਅਦ ਮੈਂ ਮੱਝਾਂ ਨੂੰ ਵੀ ਜਾਣਾ ਕੱਖ ਵਗੈਰਾ ਪਾਉਣ, ਮੱਝਾਂ ਵੀ ਮੇਰੀਆਂ ਰਿੰਗੀ ਜਾਂਦੀਆਂ। ਤੇ ਇਸ ਦੇ ਨਾਲ ਹੀ ਹੁਣ ਬਸ ਆਪਾਂ ਲਗਾਵਾਂਗੇ ਜੀ ਪੋਚੇ, ਤੇ ਪੋਚੇ ਲਗਾ ਕੇ ਅਗਲਾ ਕੰਮ ਧੰਦਾ ਕਰਾਂਗੇ ਜੀ ਕੱਲ੍ਹ ਨੂੰ। ਚਲੋ ਜੀ, ਹੁਣ ਮੈਂ ਜਲਦੀ ਜਲਦੀ ਪਹਿਲਾਂ ਪੋਚਾ ਲਗਾ ਲਾਂ। ਮੈਂ ਪੋਚੇ ਲਗਾ ਲਾਂ ਤੇ ਪੋਚੇ ਲਗਾ ਕੇ ਤੇ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ। ਤੇ ਹੁਣ ਮੈਂ ਪੋਚਿਆਂ ਦੀ ਵੀਡੀਓ ਨਹੀਂ ਬਣਾਉਂਗੀ, ਕਿਉਂਕਿ ਫਿਰ ਵੀਡੀਓ ਹੋ ਜਾਣੀ ਜ਼ਿਆਦਾ ਵੱਡੀ, ਤੇ ਇੱਕ ਮੈਂ ਥੋੜ੍ਹਾ ਜਿਹਾ ਹੋ ਗਈ ਲੇਟ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.